ਕੀ ਨਾਮ ਹੈ ਜੀ?
ਜਗਦੀਸ਼ ਕੁਮਾਰ।
ਪ੍ਰਧਾਨ ਜੀ, ਇਹ ਅੱਜ ਯੂਨੀਅਨ ਦੇ ਵਿੱਚ ਕਲੇਸ਼ ਹੋਈ ਹੈ ਡਰਾਈਵਰ ਤੇ ਪ੍ਰਧਾਨ ਨੂੰ ਲੈ ਕੇ, ਕੀ ਮਸਲਾ ਜੀ?
ਇਹ ਮਸਲਾ ਸਪੈਸ਼ਲਾਂ ਦੇ ਰੇਟਾਂ ਦਾ ਜੀ। ਦੇਖੋ, ਪ੍ਰਧਾਨ ਹੈ ਜਿਹੜਾ, ਉਹ ਆਪਣੇ ਠੇਕੇਦਾਰ ਨਾਲ ਰਲ ਗਿਆ।
ਕੀ ਨਾਮ?
ਪ੍ਰਧਾਨ ਤਾਂ ਹੈਗਾ ਟਰੱਕ ਯੂਨੀਅਨ ਦਾ, ਰਲ ਗਿਆ ਉਹ ਠੇਕੇਦਾਰ ਨਾਲ, ਸਾਡੇ ਰੇਟਾਂ 'ਚੋਂ ਬਹੁਤ ਪੈਸੇ ਖਾ ਰਿਹਾ ਹੈ। ਉਹਦਾ ਸੁਖਵਿੰਦਰ ਸਿੰਘ। ਹਾਂਜੀ।
ਕਿ ਕਿਸ ਤਰ੍ਹਾਂ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਠੇਕੇਦਾਰ ਨਾਲ ਰਲ ਕੇ, ਕਿ ਕੀ ਜੇ ਉਹ ਗੱਲ ਅਸੀਂ ਪ੍ਰਧਾਨ ਨਾਲ ਕਰੀ, ਪ੍ਰਧਾਨ ਕਹਿੰਦਾ ਇਸ ਕੋਈ ਮਸਲਾ
ਨਹੀਂ। ਪ੍ਰਧਾਨ ਫਿਰ ਸਾਡੇ ਨਾਲ ਖੜੇ, ਉਹ ਠੇਕੇਦਾਰ ਨਾਲ ਕਿਉਂ ਖੜਾ ਹੈ? ਜੇ ਉਹ ਸੱਚਾ ਹੈ ਤਾਂ ਸਾਡੇ ਨਾਲ ਖੜੇ ਨਾ। ਤੇ ਉਹ ਰੇਟਾਂ ਦੇ ਵਿੱਚ ਬਹੁਤ ਫਰਕ ਹੈ। ਸਾਡੇ ਕੋਲ ਲਿਸਟਾਂ ਨੇ, ਉਹ ਤੁਹਾਨੂੰ ਵੀ ਦੇ ਦਿਆਂਗੇ, ਲਿਸਟਾਂ ਹੈਗੀਆਂ ਨੇ, ਉਹ ਤੁਸੀਂ ਜੇ ਆਪਦਾ ਸਕੈਨ ਕਰ ਲਿਓ ਤੇ ਉਹਦੇ ਵਿੱਚੋਂ ਬਹੁਤ ਜ਼ਿਆਦਾ ਫਰਕ ਹੈ। ਜੇ ਉਹ ਫਿਰ ਸਾਡੇ ਨਾਲ ਖੜਨਾ ਚਾਹੀਦਾ ਸੀ ਠੇਕੇਦਾਰ ਨਾਲ, ਇਹਨੂੰ ਪ੍ਰਧਾਨ ਨੂੰ, ਕਿ ਉਹਨਾਂ ਨਾਲ ਖੜਨਾ ਚਾਹੀਦਾ ਸੀ?
ਜੇ ਲਿਸਟ ਦੀ ਰੇਟ ਦੀ ਗੱਲ ਕਰੀਏ ਤਾਂ ਲਿਸਟ ਦਾ ਕੀ ਰੇਟ ਹੈ ਜੀ?
ਲਿਸਟ ਦਾ ਬਹੁਤ, ਇਹਦਾ ਇੱਕ ਗੱਡੀ ਮਗਰ ਘੱਟੋ ਘੱਟ ਵੀ 1500-1600 ਦਾ ਫਰਕ ਹੈ ਜੀ, ਇੱਕ ਗੱਡੀ ਮਗਰ ਸਪੈਸ਼ਲ ਦਾ। ਹਾਂਜੀ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ 500 ਰੁਪਇਆ ਇੱਕ ਗੱਡੀ ਮਗਰ ਤੁਹਾਨੂੰ ਅਸੀਂ ਛੱਡ ਦਾਂਗੇ ਤੇ ਬਾਕੀ ਜੋ ਰੇਟ ਸਰਕਾਰ ਦਿੰਦੀ ਹੈ ਉਹ ਤਾਂ ਸਾਨੂੰ ਦਿਓ ਨਾ। ਅਸੀਂ ਉਹ ਮੰਗਦੇ ਹਾਂ ਜੋ ਪਿਛਲੇ ਅਸੀਂ 2 ਸਾਲ ਇਹ ਇਸੇ ਠੇਕੇਦਾਰ ਦਾ ਕੰਮ ਕਰਿਆ ਪਿਛਲੇ 2 ਸਾਲਾਂ 'ਚ, ਉਹ 2 ਸਾਲਾਂ ਦਾ ਵਾਲਾ ਜਿਹੜਾ ਪਿਛਲਾ ਮਾਰਜਨ ਸੀ ਉਹ ਤੁਸੀਂ ਰੱਖ ਲਓ, ਬਾਕੀ ਸਾਨੂੰ ਦੇ ਦਿਓ।
ਹੁਣ ਕੀ ਮੰਗ ਕਰ ਰਹੇ ਹੋ ਤੁਸੀਂ? ਜਿਹੜੀ ਯੂਨੀਅਨ ਹੈ ਸਾਰੀ ਇੱਕ ਪਾਸੇ, ਪ੍ਰਧਾਨ ਇੱਕ
ਹਾਂਜੀ, ਯੂਨੀਅਨ ਸਾਰੀ ਇੱਕ ਪਾਸੇ ਆ, ਉਹ ਪ੍ਰਧਾਨ ਇਕੱਲਾ, ਉਹਦੇ ਨਾਲ ਤਿੰਨ ਚਾਰ ਬੰਦੇ ਨੇ, ਬਾਕੀ ਇੱਕ ਪਾਸੇ। ਤੁਸੀਂ ਦੇਖ ਹੀ ਲਿਆ ਆ, ਸਾਰੀ ਯੂਨੀਅਨ ਇੱਕ ਪਾਸੇ ਹੈ।
ਹੁਣ ਕੀ ਮੰਗ ਕਰ ਰਹੇ ਹੋ?
ਮੰਗ ਤਾਂ ਅਸੀਂ ਆਪਦਾ ਰੇਟ ਲੈਣ ਪੂਰਾ ਸਾਨੂੰ ਮਿਲਣਾ ਚਾਹੀਦਾ, ਜਿਹੜਾ ਜੋ ਸਰਕਾਰ ਨੇ ਦਿੱਤਾ ਹੈ, ਉਹ ਪੂਰਾ ਰੇਟ ਸਾਨੂੰ ਮਿਲਣਾ ਚਾਹੀਦਾ।
ਜੋਲੀ ਹੈ, ਜੋਲੀ।
ਜੋਲੀ, ਕੀ ਅਹੁਦਾ ਕੀ ਹੈ ਤੁਹਾਡਾ ਜੀ?
ਕੁਛ ਨਹੀਂ ਅਹੁਦਾ ਜੀ।
ਅੱਛਾ, ਕੀ ਹੁਣ ਦੱਸੋ ਕਾਰਨ ਕੀ ਹੈ ਜੀ, ਕੀ ਸਮੱਸਿਆ?
ਮੈਂ ਤਾਂ ਅਸੀਂ ਤਾਂ ਜੀ ਆਪਰੇਟਰ ਹੈ, ਗੱਡੀਆਂ ਚਲਾਉਣ ਵਾਲੇ ਆਪ।
ਹਾਂ, ਹੁਣ ਦੱਸੋ ਕੀ ਸਮੱਸਿਆ?
ਤੇ ਸਾਡਾ ਸਮੱਸਿਆ ਇਹ ਆ ਵੀ ਸਾਡਾ ਇਹ ਕੰਮ ਹੈ ਸਪੈਸ਼ਲਾਂ ਢੋਣ ਦਾ, ਐਫਸੀਆਈ ਦਾ ਕੰਮ ਕਰਨ ਦਾ, ਸਾਰਾ ਕੰਮ ਸਾਡਾ ਇਹ। ਬਾਹਰਲੇ ਕੁਝ ਗਲਤ ਅਨਸਰਾਂ ਨੇ ਟੈਂਡਰ ਪਾ ਕੇ ਸਾਨੂੰ ਵੀ ਅਸੀਂ ਤਾਂ ਇਹ ਰੇਟ ਦੇਵਾਂਗੇ। ਅਸੀਂ ਗੱਲ ਕਰਨ ਨੂੰ ਤਿਆਰ ਹੈ, ਰੇਟ ਲੈਣ ਨੂੰ ਤਿਆਰ ਹੈ, ਢੋਣ ਨੂੰ ਤਿਆਰ ਹੈ, ਲੇਕਿਨ ਉਹ ਸਾਡੇ ਨਾਲ ਗੱਲ ਹੀ ਨਹੀਂ ਕਰ ਰਹੇ। ਮਾਲਕ ਕਹਿੰਦੇ ਅੰਬਾਲੇ ਬੈਠਾ ਜੀ, ਸਾਡੇ ਨਾਲ ਆ ਕੇ ਗੱਲ ਕਰੇ। ਸਾਰੇ ਆਪਰੇਟਰ ਗੱਲ ਕਰਨ ਨਾਲ ਤਿਆਰ ਨੇ।
ਜਦੋਂ ਟੈਂਡਰ ਨਿਕਲੇ ਸੀ, ਉਦੋਂ ਤੁਸੀਂ ਟੈਂਡਰ ਕਿਉਂ ਨਹੀਂ ਪਾਏ?
ਸਾਡੇ ਪਾਉਂਦੇ ਸੀ, ਸਾਡੇ ਬੰਦੇ ਨਾਲ ਰਲ ਗਏ ਦੋ।
ਅੱਛਾ।
ਸਾਡੇ ਦੋ ਬੰਦੇ ਗਦਾਰ ਹੋ ਗਏ, ਉਹ ਗਦਾਰਾਂ ਨੇ ਉਹਨਾਂ ਦਾ ਟੈਂਡਰ
ਉਹ ਕਿਸ ਰੇਟ ਤੇ ਚੱਕ ਰਹੇ ਨੇ ਉਹ?
ਫੁੱਲ ਰੇਟ ਹੈ ਜੀ, ਫੁੱਲ ਰੇਟ।
ਤਾਂ ਫੁੱਲ ਹੈ ਜੀ, ਸਾਨੂੰ ਘੱਟ ਸਾਨੂੰ ਘੱਟ ਰੇਟ ਦੇ ਦੇ ਰਹੇ।
ਸਾਨੂੰ ਨਹੀਂ ਦੇ ਰਹੇ।
ਪ੍ਰਧਾਨ ਨਾਲ ਕੀ ਮਸਲਾ? ਕਿਉਂਕਿ ਪ੍ਰਧਾਨ ਦਾ ਵੀ ਵਿੱਚ ਨਾਮ ਆ ਰਿਹਾ।
ਪ੍ਰਧਾਨ ਨੂੰ ਤਾਂ ਡੱਕਰਦਾ ਲੋਕਾਂ ਨੇ, ਪ੍ਰਧਾਨ ਨੂੰ ਲੋਕ ਮੰਨਦੇ ਨਹੀਂ ਹੈਗੇ।
ਅੱਛਾ ਜੀ।
ਲੋਕ ਕਹਿੰਦੇ ਅਸੀਂ ਪ੍ਰਧਾਨ ਨਹੀਂ ਮੰਨਦੇ।
ਕੀ ਇਹ ਪ੍ਰਧਾਨ ਦੀ ਕੀਤਾ ਜਾ ਰਹੀ ਹੈ ਸਾਰਾ ਕੁਝ, ਜਿਹੜਾ ਮਤਲਬ ਕਿ ਕਹਿ ਰਹੇ ਹੋ ਕਿ ਇੱਕ ਗੱਡੀ ਮਗਰ 1500 ਰੁਪਏ ਠੱਗੀ ਵੱਜ ਰਹੀ ਹੈ?
1500 ਮਗਰ ਨਹੀਂ ਜੀ, ਕਿਸੇ ਚੱਕਰ 'ਚ ਤਾਂ 2500 ਦਾ ਫਰਕ ਹੈ, ਕਿਸੇ ਚੱਕਰ ਦੇ ਵਿੱਚ 1500 ਦਾ ਫਰਕ ਹੈ, ਕਿਸੇ ਚੱਕਰ 'ਚ ਹੋਰ ਜ਼ਿਆਦਾ ਦਾ ਫਰਕ ਹੈ। ਲੋਕ ਹੁਣ ਕੀ ਕਰਨ ਜੀ? ਇੱਥੇ ਹਰ ਵਾਰੀ ਕੰਡਾ ਕਰਾਉਣਾ ਪੈਂਦਾ ਹੈ। ਹਰ ਵਾਰੀ ਕੰਡਾ ਕਰਾਉਣ ਦੇ ਵਿੱਚ 15-20 ਲੀਟਰ ਤੇਲ ਵੱਧ ਬਚ ਜਾਂਦਾ ਹੈ। 2000 ਰੁਪਏ ਦਾ ਤੇਲ ਹੈ, 2000 ਹੀ ਗੱਡੀ ਨੂੰ ਬਚਦਾ ਹੈ। ਬਾਕੀ ਆ ਭਾਈ ਸਾਹਿਬ ਨੂੰ ਪੁੱਛਿਆ, ਇਹ ਗੱਡੀ ਆਪ ਚਲਾਉਂਦੇ ਨੇ।
अशोका सिटी संगरूर रोड अब आपके सपनों के घर की तलाश हुई खत्म, क्योंकि अब आ चुकी है अशोका city Sangrur road, opposite SPCL Bhawanigarh, town planning approved. नए घर की नई खुशियों को परिवार के साथ दुगना करें। नया घर या प्लॉट खरीदने के लिए अभी संपर्क करें 9216472015।